ਤਾਂ ਸਾਥੀਓ, ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਭਾਰਤ ਪਾਕਿਸਤਾਨ ਵਿਚਾਲੇ ਇੱਕ ਪਾਸੇ ਤਣਾਅ ਵਧਿਆ ਹੋਇਆ ਸੀ ਤੇ ਦੂਜੇ ਪਾਸੇ ਇੱਕ ਰਾਹਤ ਦੀ ਖਬਰ ਆ ਰਹੀ ਹੈ। ਦੱਸ ਦਈਏ ਕਿ ਅਮਰੀਕਾ ਦੇ ਪ੍ਰੈਜ਼ੀਡੈਂਟ Donald Trump ਹੋਣਾ ਨੇ ਇੱਕ ਪੋਸਟ ਕੀਤੀ ਹੈ, ਜਿਹਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਭਾਰਤ ਪਾਕਿਸਤਾਨ ਵਿਚਾਲੇ ਜਿਹੜਾ Ceasefire ਹੋਇਆ ਹੈ। ਦਸੀਏ Ceasefire ਦਾ ਮਤਲਬ ਕੀ ਹੁੰਦਾ ਹੈ? Ceasefire ਦਾ ਮਤਲਬ ਹੁੰਦਾ ਕਿ ਦੋਵੇਂ ਦੇਸ਼ ਇੱਕ ਦੂਜੇ ਦੇ ਖਿਲਾਫ ਹੁਣ ਫੌਜੀ ਕਾਰਵਾਈ ਨਹੀਂ ਕਰਨਗੇ। ਦੱਸ ਦਈਏ ਕਿ ਹਮੇਸ਼ਾ ਜੰਗਾਂ ਦੇ ਵਿੱਚ ਨੁਕਸਾਨ ਹੁੰਦਾ ਹੈ, ਨਫਾ ਕਦੇ ਨਹੀਂ ਹੁੰਦਾ, ਔਰ ਕੋਈ ਦੇਸ਼ ਵੀ ਨਹੀਂ ਚਾਹੁੰਦਾ ਕਿ ਇਸ ਤਰੀਕੇ ਦੀ ਲੜਾਈ ਹੋਵੇ, ਲੇਕਿਨ ਪਾਕਿਸਤਾਨ ਨੇ ਹਮੇਸ਼ਾ ਰੂਲਸ ਦੀ ਉਲੰਘਣਾ ਕੀਤੀ ਹੈ। ਤੁਹਾਨੂੰ ਸਾਨੂੰ ਪਤਾ ਹੈ ਕਿ ਪਿਛਲੇ ਦਿਨੀ ਪਹਿਲਗਾਮ ਵਿੱਚ ਜਿਹੜੀ ਹਰਕਤ ਹੋਈ ਸੀਗੀ, ਜਿਸ ਤਰੀਕੇ ਬਹੁਤ ਹੀ ਬਰੂਟਲੀ, ਬੜੀ ਹੀ ਬੇਦਰਦੀ ਨਾਲ, ਬਹੁਤ ਹੀ ਘਿਨਾਉਣੇ ਤਰੀਕੇ ਨਾਲ, ਵਹਿਸ਼ੀ ਤਰੀਕੇ ਨਾਲ ਭਾਰਤ ਦੇ ਬਸ਼ਿੰਦਿਆਂ ਨੂੰ, ਜਿਹੜਾ ਮੁਸਾਫਰਾਂ ਨੂੰ ਉੱਥੇ ਮਾਰਿਆ ਗਿਆ ਸੀਗਾ, ਜਿਹੜੇ ਟੂਰਿਸਟ ਆਏ ਸੀਗੇ। ਤਾਂ ਉਸ ਤੋਂ ਬਾਅਦ ਭਾਰਤ ਨੇ ਜਿਹੜਾ ਜਵਾਬ ਦਿੱਤਾ, ਬਹੁਤ ਹੀ ਕੰਟਰੋਲਡ ਤਰੀਕੇ ਭਾਰਤ ਨੇ ਜਵਾਬ ਦਿੱਤਾ ਸੀਗਾ ਔਰ ਬਹੁਤ ਹੀ ਕੰਟਰੋਲ ਤਰੀਕੇ ਜਿਹੜਾ ਸ਼ੁਰੂਆਤ ਜਿਹੜੀ ਪਾਕਿਸਤਾਨ ਨੇ ਕੀਤੀ ਸੀ, ਉਸ ਦੇ ਕੰਟਰੋਲ ਤਰੀਕੇ ਨਾਲ ਭਾਰਤ ਨੇ ਜਵਾਬ ਦਿੱਤਾ ਸੀਗਾ ਔਰ ਜਿਹੜੇ ਆਤੰਕੀ ਟਿਕਾਣੇ ਸੀ ਉਹਨਾਂ ਨੂੰ ਤਹਿਸ ਨਹਿਸ ਕੀਤਾ ਸੀ, ਨਸ਼ਟ ਕੀਤਾ ਸੀਗਾ। ਔਰ ਉਸ ਤੋਂ ਬਾਅਦ ਪਾਕਿਸਤਾਨ ਨੇ ਜਿਹੜੀ ਸ਼ੁਰੂਆਤ ਕੀਤੀ ਸੀ ਡਰੋਨ ਭੇਜਣ ਦੀ, ਮਿਸਾਈਲਾਂ ਭਾਰਤ ਵਿੱਚ ਸੁੱਟਣ ਦੀ, ਤਾਂ ਉਸ ਦੇ ਉੱਤੇ ਹੁਣ Ceasefire ਜਿਹੜਾ ਹੋਇਆ, ਇਹ Donald Trump ਦਾ ਕਹਿਣਾ ਹੈ। Donald Trump ਦਾ ਕਹਿਣਾ ਹੈ ਕਿ "Long night talks mediated by United States, I am pleased to announce that India and Pakistan have agreed to full and immediate ceasefire. Congratulations to both countries on using common sense and great intelligence." ਤਾਂ ਦੱਸ ਦਈਏ ਕਿ Donald Trump ਕਹਿਣਾ ਚਾਹੁੰਦੇ ਆ ਕਿ ਲੰਮੀ ਰਾਤ ਚੱਲੀਆਂ ਗੱਲਾਂ ਬਾਤਾਂ ਤੋਂ ਬਾਅਦ ਅਮਰੀਕਾ ਦੀ ਵਿਚੋਲਗੀ 'ਚ ਜਿਹੜੀ ਗੱਲਬਾਤ ਹੋਈ ਹੈ, ਉਸ 'ਚ ਉਹ ਇਹ ਦੱਸਣਾ ਚਾਹੁੰਦੇ ਆ, ਖੁਸ਼ੀ ਦੇ ਨਾਲ ਐਲਾਨ ਕਰਨਾ ਚਾਹੁੰਦੇ ਆ ਕਿ ਦੋਵਾਂ ਦੇਸ਼ਾਂ ਨੇ ਤੁਰੰਤ ਜੰਗਬੰਦੀ ਲਈ ਸਹਿਮਤੀ ਪ੍ਰਗਟ ਪ੍ਰਗਟਾਈ ਹੈ ਅਤੇ ਦੋਹਾਂ ਦੇਸ਼ਾਂ ਨੂੰ ਸਦਬੁੱਧੀ ਅਤੇ ਮਹਾਨ ਬੁੱਧੀਮੱਤਾ ਵਰਤਣ ਲਈ ਉਹ ਵਧਾਈ ਦਿੰਦੇ ਹਨ। ਪਰ ਹਾਲੇ ਵੀ ਦੋਵਾਂ ਦੇਸ਼ਾਂ ਵੱਲੋਂ ਅਧਿਕਾਰਿਕ ਤੌਰ ਤੇ ਇਸ ਸਹਿਮਤੀ ਦੀ ਪੁਸ਼ਟੀ ਦੀ ਉਡੀਕ ਕੀਤੀ ਜਾ ਰਹੀ ਹੈ ਅਤੇ ਅੰਤਰਰਾਸ਼ਟਰੀ ਭਾਈਚਾਰੇ ਵੱਲੋਂ Ceasefire ਦੇ ਉੱਤੇ ਜਿਹੜੀ ਬਰੀਕ ਨਿਗਾਹ ਰੱਖੀ ਜਾ ਰਹੀ ਹੈ, ਕਿਉਂਕਿ ਦੋਵੇਂ ਦੇਸ਼ ਜਿਹੜੇ ਪਰਮਾਣੂ ਹਥਿਆਰ ਰੱਖਣ ਵਾਲੇ ਹਨ ਅਤੇ ਇਹਦੇ ਨਾਲ ਪੂਰੀ ਦੁਨੀਆ ਤੇ ਵੀ ਤਣਾਅ ਵੱਧਦਾ ਹੈ। ਤਾਂ ਹੁਣ ਆਮ ਲੋਕਾਂ ਦੇ ਸਵਾਲ ਇਹੀ ਹਨ ਕਿ ਜੇ Ceasefire ਹੋਇਆ ਤਾਂ ਕੀ ਪਾਕਿਸਤਾਨ ਇਸ ਗੱਲ ਨੂੰ ਮੰਨੇਗਾ? ਕਿ ਪਾਕਿਸਤਾਨ ਤੇ ਭਰੋਸਾ ਕੀਤਾ ਜਾ ਸਕਦਾ ਹੈ ਕਿ ਉਹ Ceasefire ਹੋਣ ਤੋਂ ਬਾਅਦ ਵੀ ਐਲਓਸੀ ਦੀ ਉਲੰਘਣਾ ਨਹੀਂ ਕਰੇਗੀ? ਕਿਉਂਕਿ ਹਾਲ ਦੀ ਘੜੀ ਜਿਹੜੀ ਸਥਿਤੀ ਹੈ, ਸਵੇਰ ਤੋਂ ਤਸਵੀਰਾਂ ਦਿਖਾ ਰਹੇ ਹਾਂ ਕਿ ਪਠਾਨਕੋਟ ਵਿੱਚ ਵੀ ਜਿਹੜੀ ਕਾਫੀ ਗੋਲਾਬਾਰੀ ਕੀਤੀ ਗਈ ਹੈ, ਪਠਾਨਕੋਟ ਵਿੱਚ ਵੀ ਡਰੋਨ ਸਿੱਟੇ ਗਏ ਹਨ। ਆਪਾਂ ਫਗਵਾੜੇ ਤੱਕ ਜਾ ਕੇ ਆਏ ਹਾਂ, ਉੱਥੇ ਹੁਸ਼ਿਆਰਪੁਰ ਰੋਡ ਤੇ ਵੀ ਦੇਖਿਆ ਕਿ ਕਾਫੀ ਜਿਹੜਾ ਨੁਕਸਾਨ ਹੋਇਆ, ਪਾੜ ਪਿਆ ਹੋਇਆ, ਜਿਹੜੀ ਮਿਸਾਈਲ ਉੱਥੇ ਡਿੱਗਦੀ ਹੈ। ਤੇ ਉਸ ਦੇ ਚੱਲਦੇ ਆ ਹੁਣ ਇੱਕ Ceasefire ਹੋਣ ਦੀ ਜਿਹੜੀ ਗੱਲ ਸਾਹਮਣੇ ਆਂਦੀ ਹੈ, Donald Trump ਵੱਲੋਂ ਇਹ ਦਾਅਵਾ ਕੀਤਾ ਗਿਆ ਹੈ, ਵੱਡਾ ਦਾਅਵਾ। ਇੱਕ ਵਾਰ ਫਿਰ ਤੋਂ ਸੁਣਾ ਦਿੰਦੇ ਆ। Donald Trump ਦਾ ਕਹਿਣਾ ਹੈ ਕਿ "Long night talks mediated by United States. I am pleased to announce that India and Pakistan have agreed to full and immediate ceasefire. Congratulations to both countries on using common sense and great intelligence." Ceasefire ਦਾ ਮਤਲਬ ਇਹੀ ਹੈ ਕਿ ਦੋਵੇਂ ਦੇਸ਼ ਹੁਣ ਫੌਜੀ ਕਾਰਵਾਈ ਨਹੀਂ ਕਰਨਗੇ ਔਰ ਖਾਸ ਕਰਕੇ ਜਿਹੜੇ ਲੋਕ ਸਰਹੱਦੀ ਇਲਾਕਿਆਂ ਵਿੱਚ ਰਹਿੰਦੇ, ਉਹਨਾਂ ਲਈ ਬਹੁਤ ਰਾਹਤ ਭਰੀ ਖਬਰ ਹੈ। ਹਾਲਾਂਕਿ ਪੂਰੇ ਦੇਸ਼ ਵਾਸਤੇ ਰਾਹਤ ਭਰੀ ਖਬਰ ਹੈ, ਲੇਕਿਨ ਜਿਹੜੇ ਲੋਕ ਸਰਹੱਦੀ ਇਲਾਕਿਆਂ 'ਚ ਰਹਿੰਦੇ, ਉਹਨਾਂ ਲਈ ਬਹੁਤ ਰਾਹਤ ਭਰੀ ਖਬਰ ਹੈ, ਕਿਉਂਕਿ ਉਹਨਾਂ ਨੂੰ ਜ਼ਿਆਦਾ ਭੁਗਤਣਾ ਪੈਂਦਾ ਹੈ। ਔਰ ਕਈ ਸਰਹੱਦੀ ਇਲਾਕਿਆਂ ਦੀ ਤਾਂ ਮੈਂ ਇਹ ਵੀ ਖਬਰਾਂ ਸੁਣ ਚੁੱਕਾ ਕਿ ਰਾਤ ਨੂੰ ਸਿਰਫ ਬਜ਼ੁਰਗ ਘਰਾਂ 'ਚ ਰਹਿ ਜਾਂਦੇ ਆ, ਬਾਕੀ ਸਾਰਾ ਟੱਬਰ ਜਿਹੜਾ ਪੱਚੀ ਤੀਹ ਕਿਲੋਮੀਟਰ ਅੱਗੇ ਜਾ ਕੇ ਕਿਤੇ ਰਾਤ ਬਸਰ ਕਰਕੇ ਫਿਰ ਵਾਪਸ ਆਉਂਦਾ ਹੈ। ਸੋ ਇਹੋ ਜਿਹੇ ਹਾਲਾਤ ਬਣ ਜਾਂਦੇ। ਮੈਂ ਪਹਿਲੇ ਹੀ ਕਿਹਾ ਕਿ ਜੰਗ ਨਾਲ ਕਿਸੇ ਨੂੰ ਨਫਾ ਨਹੀਂ ਹੁੰਦਾ, ਹਰ ਇੱਕ ਨੂੰ ਨੁਕਸਾਨ ਹੁੰਦਾ। ਪਾਕਿਸਤਾਨ ਅਤੇ ਭਾਰਤ ਵਿਚਕਾਰ ਬਹੁਤ ਵੱਡਾ ਤਣਾਅ ਚੱਲ ਰਿਹਾ ਸੀ ਔਰ ਪਰਮਾਣੂ ਜਿਹੜੇ ਹਥਿਆਰ ਰੱਖਣ ਵਾਲੇ ਦੇਸ਼ ਆ, ਇਸ ਦੇ ਕਰਕੇ ਪੂਰੀ ਦੁਨੀਆ ਦੇ ਅੰਦਰ ਵੀ ਇੱਕ ਤਣਾਅ ਸੀ। ਹੁਣ ਉਸ ਤਣਾਅ ਨੂੰ ਥੋੜਾ ਢਿੱਲਾ ਕਰਦੇ ਹੋਏ, ਤਣਾਅ ਦੇ ਅੰਦਰ ਰਾਹਤ ਦਿੰਦੇ ਹੋਏ Donald Trump ਦਾ ਇੱਕ ਬਿਆਨ ਜਿਹੜਾ ਸਾਹਮਣੇ ਆਉਂਦਾ ਹੈ, ਆਪਣੇ ਆਪ ਵਿੱਚ ਵੱਡਾ ਦਾਅਵਾ ਹੈ। ਉਹ ਕਹਿੰਦੇ ਕਿ ਦੋਵਾਂ ਦੇਸ਼ਾਂ ਵਿਚਕਾਰੇ Ceasefire ਹੋ ਚੁੱਕਾ ਹੈ, ਪਰ ਇਹ ਗੱਲ ਸਮਝਣੀ ਪਵੇਗੀ ਕਿ ਪਾਕਿਸਤਾਨ ਸੁਧਰੇਗਾ ਕਿ ਕੀ ਪਾਕਿਸਤਾਨ ਡਰੋਨ ਨਾਲ ਜਿਹੜੇ ਹਮਲੇ ਕਰ ਰਿਹਾ, ਜਿਹੜੇ ਮਿਸਾਈਲਾਂ ਨਾਲ ਹਮਲੇ ਕਰ ਰਿਹਾ, ਕਿ ਉਸ ਤੋਂ ਬਾਅਦ ਆਵੇਗਾ। ਇਹ ਸਵਾਲ ਜਿਹੜੇ ਆ ਉਹ ਹਾਲੇ ਵੀ ਭਾਰਤੀਆਂ ਦੇ ਮਨਾਂ ਵਿੱਚ ਹਨ, ਕਿਉਂਕਿ ਪਹਿਲਾਂ ਵੀ ਪਾਕਿਸਤਾਨ ਉਲੰਘਣਾ ਕਰਦਾ ਆ ਰਿਹਾ, ਪਹਿਲਾਂ ਵੀ ਸਭ ਕੁਝ ਠੀਕ ਠਾਕ ਸੀਗਾ, ਲੇਕਿਨ ਜਿਹੜੀ ਅਪ੍ਰੈਲ ਬਾਈ ਨੂੰ ਹਰਕਤ ਹੋਈ ਹੈ, ਜੋ ਆਤੰਕਵਾਦੀਆਂ ਨੇ ਆ ਕੇ ਬੇਦੋਸ਼ੀਆਂ ਨੂੰ ਮਾਰਿਆ, ਉਸ ਤੋਂ ਬਾਅਦ ਭਾਰਤ ਨੇ ਬਹੁਤ ਹੀ ਕੰਟਰੋਲਡ ਤਰੀਕੇ ਦੇ ਨਾਲ ਜਿਹੜਾ ਜਵਾਬ ਦਿੱਤਾ ਸੀ ਤੇ ਉਸ ਤੋਂ ਬਾਅਦ ਪਾਕਿਸਤਾਨ ਵੱਲੋਂ ਜਿਹੜੇ ਡਰੋਨ ਨਾਲ ਹਮਲੇ ਕਰਦੇ ਹਮਲੇ ਸ਼ੁਰੂ ਕਰ ਦਿੱਤੇ ਗਏ ਸੀਗੇ। ਹੁਣ Donald Trump ਨੇ ਜਿਹੜਾ ਦਾਅਵਾ ਕੀਤਾ, ਲੇਕਿਨ ਉਸ ਤੋਂ ਬਾਅਦ ਵੀ ਦੋਵਾਂ ਦੇਸ਼ਾਂ ਵੱਲੋਂ ਅਧਿਕਾਰਿਕ ਤੌਰ ਤੇ ਇਸ ਸਹਿਮਤੀ ਦੀ ਪੁਸ਼ਟੀ ਹੋਣ ਦੀ ਉਡੀਕ ਕੀਤੀ ਜਾ ਰਹੀ ਹੈ। Donald Trump ਨੇ ਤਾਂ ਦਾਅਵਾ ਕਰ ਦਿੱਤਾ ਹੈ, ਲੇਕਿਨ ਭਾਰਤ ਅਤੇ ਪਾਕਿਸਤਾਨ ਵੱਲੋਂ ਇਸ ਗੱਲ ਦੀ ਪੁਸ਼ਟੀ ਕਰਨ ਦੀ ਉਡੀਕ ਕੀਤੀ ਜਾ ਰਹੀ ਹੈ। ਅਧਿਕਾਰਿਕ ਤੌਰ ਤੇ ਉਹ ਕਦ ਪੁਸ਼ਟੀ ਕਰਦੇ ਨੇ, ਉਸ ਦੇ ਉੱਤੇ ਸਾਡੀ ਵੀ ਨਿਗਾਹ ਟਿਕੀ ਹੋਈ ਹੈ, ਪੂਰੀ ਦੁਨੀਆ ਦੀ ਨਿਗਾਹ ਟਿਕੀ ਹੋਈ ਹੈ। ਲੇਕਿਨ ਜੇ ਇਹ ਜੰਗ ਰੁਕਦੀ ਹੈ, ਜੰਗ ਵਰਗਾ ਮਾਹੌਲ ਰੁਕਦਾ ਹੈ, ਪਾਕਿਸਤਾਨ ਆਪਣੇ ਕੰਮਾਂ ਤੋਂ ਬਾਜ਼ ਆਉਂਦਾ ਹੈ, ਡਰੋਨ ਨਾਲ ਹਮਲੇ ਕਰਨ ਤੋਂ ਬਾਜ਼ ਆਉਂਦਾ ਹੈ, ਪਾਕਿਸਤਾਨ ਮਿਸਾਈਲਾਂ ਸੁੱਟਣ ਤੋਂ ਬਾਜ਼ ਆਉਂਦਾ ਹੈ, ਤਾਂ ਇਹ ਬਹੁਤ ਵੱਡੀ ਰਾਹਤ ਦੀ ਖਬਰ ਹੈ ਜਿਹੜੇ ਲੋਕ ਸਰਹੱਦੀ ਇਲਾਕਿਆਂ 'ਚ ਰਹਿੰਦੇ ਆ ਔਰ ਖਾਸ ਕਰਕੇ ਪੰਜਾਬ ਅਤੇ ਜੰਮੂ ਵਾਸਤੇ, ਤੇ ਨਾਲ ਦੀ ਨਾਲ ਇਨਸਾਨੀਅਤ ਦਾ ਵੀ ਇਸ ਨਾਲ ਘਾਣ ਹੋਣ ਤੋਂ ਬਚੇਗਾ, ਕਿਉਂਕਿ ਜਿਹੜਾ ਪਾਕਿਸਤਾਨ ਹੈ ਉਹ ਡਰੋਨ ਤੇ ਮਿਸਾਈਲਾਂ ਇਹ ਦੇਖ ਕੇ ਨਹੀਂ ਸੁੱਟਦਾ ਕੋਈ ਕਿੱਥੇ ਸੁੱਟਦਾ ਪਿਆ। ਜਿਵੇਂ ਅਸੀਂ ਫਗਵਾੜੇ ਵੀ ਜਾ ਕੇ ਆਏ ਆ, ਜਿੱਥੇ ਡਰੋਨ ਡਿੱਗੀ ਹੈ ਉਸ ਤੋਂ ਪੰਜ ਸੌ ਮੀਟਰ ਚਾਰੇ ਪਾਸੇ ਹੀ ਬਹੁਤ ਵਸੋਂ ਸੀ। ਇਹ ਤਾਂ ਰੱਬ ਦਾ ਸ਼ੁਕਰੀਆ ਕਿ ਡਰੋਨ ਜਿਹੜੀ ਹੈ ਉਹ ਖੇਤਾਂ ਵਿੱਚ ਜਾ ਕੇ ਡਿੱਗਦੀ ਹੈ। ਜੇਕਰ ਡਰੋਨ ਪੰਜ ਸੌ ਮੀਟਰ ਅੱਗੇ ਪਿੱਛੇ ਹੋ ਜਾਂਦੀ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ। ਉਮੀਦ ਕਰਦੇ ਜਿਹੜਾ Ceasefire ਹੋਇਆ ਹੈ ਉਸ ਤੇ ਪਾਕਿਸਤਾਨ ਅਮਲ ਕਰੇਗਾ, ਕਿਉਂਕਿ ਭਾਰਤ ਵੱਲੋਂ ਕਦੀ ਵੀ ਸ਼ੁਰੂਆਤ ਨਹੀਂ ਕੀਤੀ ਜਾਂਦੀ। ਜਿੱਦੇ ਸਾਡੇ ਕੋਲ ਕੋਈ ਹੋਰ ਅਪਡੇਟ ਆਉਂਦੀ ਹੈ, ਤੁਹਾਡੇ ਨਾਲ ਅਪਡੇਟ ਸਾਂਝੀ ਕਰ ਦਿਆਂਗੇ। ਬਹੁਤ ਬਹੁਤ ਸ਼ੁਕਰੀਆ।